ਬੀਤੇ ਦਿਨ ਆਮ ਆਦਮੀ ਪਾਰਟੀ ਦੇ ਵੱਲੋਂ ਸ਼ਿਵਰਾਜ ਵਿਰਕ ਨੂੰ ਜ਼ਿਲ੍ਹਾ ਪਟਿਆਲਾ ਯੂਥ ਪ੍ਰਧਾਨ ਨਿਯੁਕਤ ਕਰਨ ਤੋਂ ਬਾਅਦ ਰਾਜਪੁਰਾ ਦੇ ਵਿੱਚ ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਹ ਸਨਮਾਨ ਸਮਾਗਮ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਰਾਜਪੁਰਾ ਯੂਥ ਪ੍ਰਧਾਨ ਰਾਜੇਸ਼ ਬੋਵਾ ਦੀ ਅਗਵਾਈ ਦੇ ਹੇਠ ਕਰਵਾਇਆ ਗਿਆ। ਇਸ ਮੌਕੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਸ਼ਿਵਰਾਜ ਵਿਰਕ ਨੂੰ ਸਿਰੋਪਾ ਪਾ ਕੇ ਰਾਜਪੁਰਾ ਆਉਣ ਤੇ ਭਰਪੂਰ ਸਵਾਗਤ ਕੀਤਾ ਗਿਆ ਅਤੇ ਆਪਣਾ ਆਸ਼ੀਰਵਾਦ ਦਿੱਤਾ ਗਿਆ। ਸਮਾਗਮ ਦੇ ਦੌਰਾਨ ਯੂਥ ਵਰਕਰਾਂ ਦੀ ਕਾਫੀ ਵੱਡੀ ਗਿਣਤੀ ਹਾਜ਼ਰ ਰਹੀ, ਜਿਸ ਦੇ ਨਾਲ ਸਮਾਗਮ ਦੇ ਵਿੱਚ ਭਰਪੂਰ ਜੋਸ਼ ਅਤੇ ਉਤਸ਼ਾਹ ਵੇਖਣ ਨੂੰ ਮਿਲਿਆ। ਇਸ ਮੌਕੇ ਰਾਜੇਸ਼ ਬੋਵਾ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ। ਕਿਹਾ ਗਿਆ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਸ਼ਿਵਰਾਜ ਵਿਰਕ ਨੂੰ ਜ਼ਿਲ੍ਹਾ ਯੂਥ ਪ੍ਰਧਾਨ ਨਿਯੁਕਤ ਕਰਨ ਦੇ ਨਾਲ ਯੂਥ ਦੇ ਵਿੱਚ ਨਵਾਂ ਉਤਸ਼ਾਹ ਪੈਦਾ ਹੋਇਆ। ਉਹਨਾਂ ਕਿਹਾ ਕਿ ਸ਼ਿਵਰਾਜ ਵਿਰਕ ਹਮੇਸ਼ਾ ਯੂਥ ਦੇ ਨਾਲ ਖੜੇ ਰਹਿੰਦੇ ਨੇ ਤੇ ਪਾਰਟੀ ਦੇ ਹਰ ਕੰਮ ਦੇ ਵਿੱਚ ਪੂਰਾ ਸਹਿਯੋਗ ਦਿੰਦੇ ਨੇ। ਇਸ ਮੌਕੇ ਉਹਨਾਂ ਇਹ ਵੀ ਦੱਸਿਆ ਕਿ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੀ ਰਹਿਨੁਮਾਈ ਦੇ ਹੇਠ ਹਲਕੇ ਦੇ ਵਿੱਚ ਲਗਭਗ 30 ਪਲੇਗਰਾਊਂਡ ਤਿਆਰ ਕੀਤੇ ਗਏ, ਜੋ ਵੱਖ-ਵੱਖ ਪਿੰਡਾਂ ਦੇ ਵਿੱਚ ਬਣਾਏ ਗਏ। ਜਲਦ ਹੀ ਇਹਨਾਂ ਪਲੇਗਰਾਊਂਡਾਂ ਦੇ ਰਾਹੀਂ ਯੂਥ ਨੂੰ ਖੇਡਾਂ ਵੱਲ ਪ੍ਰੋਤਸਾਹਿਤ ਕੀਤਾ ਜਾਏਗਾ। ਉੱਥੇ ਹੀ ਨਵੇਂ ਨਿਯੁਕਤ ਜ਼ਿਲ੍ਹਾ ਯੂਥ ਪ੍ਰਧਾਨ ਸ਼ਿਵਰਾਜ ਵਿਰਕ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਕਿਹਾ ਕਿ ਪਾਰਟੀ ਦੇ ਵੱਲੋਂ ਉਹਨਾਂ ਤੇ ਦਿੱਤੀ ਗਈ ਇਸ ਵੱਡੀ ਜ਼ਿੰਮੇਵਾਰੀ ਦੇ ਲਈ ਉਹ ਪਾਰਟੀ ਦੇ ਉੱਚ ਆਗੂਆਂ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ ਤਹਿ ਦਿਲੋਂ ਧੰਨਵਾਦ ਕਰਦੇ ਨੇ। ਉਹਨਾਂ ਕਿਹਾ ਕਿ ਉਹ ਸ਼ੁਰੂ ਤੋਂ ਹੀ ਯੂਥ ਦੇ ਵਿੱਚ ਕੰਮ ਕਰਦੇ ਆ ਰਹੇ ਨੇ ਤੇ ਅੱਗੇ ਵੀ ਪੂਰੀ ਮਿਹਨਤ ਦੇ ਨਾਲ ਯੂਥ ਨੂੰ ਜੋੜਨ ਦਾ ਕੰਮ ਜਾਰੀ ਰੱਖਣਗੇ। ਉਹਨਾਂ ਨੇ ਦੱਸਿਆ ਕਿ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਯੂਥ ਨੂੰ ਖੇਡਾਂ ਦੇ ਨਾਲ ਜੋੜਨ ਦੇ ਮਕਸਦ ਦੇ ਨਾਲ ਹਰ ਜ਼ਿਲ੍ਹੇ ਦੇ ਵਿੱਚ 25 ਤੋਂ 30 ਪਲੇਗਰਾਊਂਡ ਤਿਆਰ ਕੀਤੇ ਜਾ ਰਹੇ ਨੇ। ਇਸ ਦੇ ਨਾਲ ਹੀ ਵਾਰਡ ਪੱਧਰ ਤੇ ਜਿਮ ਖੋਲ੍ਹੇ ਜਾ ਰਹੇ ਨੇ। ਯੂਥ ਨੂੰ ਖੇਡਾਂ ਦੇ ਲਈ ਸਪੋਰਟਸ ਕਿੱਟਾਂ ਦਿੱਤੀਆਂ ਜਾ ਰਹੀਆਂ ਨੇ।
ਮੈਨੂੰ ਜੀ ਪਾਰਟੀ ਨੇ ਜ਼ਿਲ੍ਹਾ ਪ੍ਰਧਾਨ ਲਾਇਆ ਜੀ ਯੂਥ ਦਾ। ਉਹਦੇ ਲਈ ਅਸੀਂ ਐਮਐਲਏ ਸਾਹਿਬ ਤੋਂ ਦਾ ਧੰਨਵਾਦ ਕਰਦੇ ਹਾਂ ਜੀ। ਆਸ਼ੀਰਵਾਦ ਲੈਣ ਆਏ ਸੀ ਨੀਨਾ ਮਿੱਤਲ ਜੀ ਦਾ, ਤੇ ਮੇਰੇ ਨਾਲ ਰਜੇਸ਼ ਬਾਵਾ ਜੀ ਨੇ, ਸਾਡੇ ਇੱਥੇ ਯੂਥ ਦੇ ਕੋਆਰਡੀਨੇਟਰ ਨੇ, ਤੇ ਜਸਪ੍ਰੀਤ ਜੀ ਨੇ, ਤੇ ਸਾਰੇ ਬਲਾਕ ਪ੍ਰਧਾਨ ਨੇ, ਸਾਰਿਆਂ ਨੇ ਸਨਮਾਨ ਕੀਤਾ ਇੱਥੇ ਬੁਲਾ ਕੇ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਪਾਰਟੀ ਵੱਲੋਂ ਇੰਨੀ ਵੱਡੀ ਜ਼ਿੰਮੇਵਾਰੀ ਜੋ ਦੇਈ ਗਈ ਹੈ, ਤਾਂ ਇਸ ਜ਼ਿੰਮੇਵਾਰੀ ਨੂੰ ਕਿਸ ਤਰ੍ਹਾਂ ਨਿਭਾਓਗੇ ਅਤੇ
ਅਸੀਂ ਯੂਥ ਦੇ ਵਿੱਚ ਸ਼ੁਰੂ ਤੋਂ ਹੀ ਕੰਮ ਕਰਦੇ ਆ ਰਹੇ ਹਾਂ, ਮਿਹਨਤ ਕਰ ਰਹੇ ਹਾਂ ਜੀ ਅੱਗੇ ਜਾ ਕੇ ਵੀ। ਤੇ ਪਾਰਟੀ ਨੇ ਸਾਨੂੰ ਸਪੈਸ਼ਲੀ ਜੀ ਇੱਕ ਤਾਂ ਪਲੇਗਰਾਊਂਡ ਦਿੱਤੇ ਨੇ, ਹਰ ਇੱਕ ਹਲਕੇ ਦੇ ਵਿੱਚ 25 ਤੋਂ 30 ਪਲੇਗਰਾਊਂਡ ਬਣ ਰਹੇ ਨੇ। ਉਹਦੇ ਵਿੱਚ ਵੀ ਯੂਥ ਨੂੰ ਸਾਰਿਆਂ ਨੂੰ ਜੋੜ ਕੇ ਜੀ ਉੱਥੇ ਲੈ ਕੇ ਜਾਵਾਂਗੇ। ਜਿਹੜੇ ਆਪਾਂ ਨਸ਼ੇ ਦੀ ਗੱਲ ਕਰਦੇ ਹਾਂ, ਨਸ਼ੇ ਚੋਂ ਕੱਢ ਕੇ ਯੂਥ ਲਈ ਪਲੇਗਰਾਊਂਡ ਬਣਾਏ ਗਏ ਨੇ, ਉੱਥੇ ਵੱਧ ਤੋਂ ਵੱਧ ਯੂਥ ਜਾਊਗਾ ਜੀ ਤੇ ਆਪਣੀ ਕਸਰਤ ਕਰੂਗਾ ਜੀ। ਜਿੰਮ ਵੀ ਖੁੱਲ੍ਹ ਰਹੇ ਨੇ ਤੇ ਵੱਖ-ਵੱਖ ਕਿੱਟਾਂ ਵੀ ਮਿਲ ਰਹੀਆਂ ਜੀ, ਸਪੋਰਟਸ ਕਿੱਟਾਂ ਵੀ ਦੇ ਰਿਹਾ, ਤੇ ਪਾਰਟੀ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ ਬਹੁਤ।
ਆਉਣ ਵਾਲੇ ਸਮੇਂ 'ਚ ਯੂਥ ਲਈ ਕਿਹੜੇ ਕਿਹੜੇ
ਯੂਥ ਲਈ ਜੀ ਸਭ ਤੋਂ ਵੱਡਾ ਪ੍ਰੋਗਰਾਮ ਤਾਂ ਜੀ ਮੈਂ ਜਿਹੜਾ ਤੁਹਾਨੂੰ ਦੱਸ ਰਿਹਾ ਸੀਗਾ ਕਿ ਜਿਹੜੇ ਜਿਮ ਖੁੱਲ ਰਹੇ ਨੇ, ਹਰ ਇੱਕ ਵਾਰਡ ਦੇ ਵਿੱਚ ਜਿਮ ਖੁੱਲ ਰਹੇ ਨੇ ਤੇ ਪਿੰਡਾਂ ਦੇ ਵਿੱਚ ਗਰਾਊਂਡ ਬਣ ਰਹੇ ਨੇ ਜਿੱਥੇ ਜਿੱਥੇ ਜਗ੍ਹਾ ਹੈਗੀ ਹੈ, ਤੇ ਇਹਦੇ ਲਈ ਅਸੀਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ
ਸਾਡੇ ਪਹਿਲਾਂ ਵੀ ਇੰਚਾਰਜ ਲਾਇਆ ਸੀ ਇਹਨਾਂ ਨੂੰ, ਤੇ ਜਿਹੜਾ ਪਾਰਟੀ ਵੱਲੋਂ ਸ਼ਿਵਰਾਜ ਜੀ ਨੂੰ ਕੱਲ ਨੋਮੀਨੇਟ ਕੀਤਾ ਹੈ, ਤੇ ਉਹਦੇ 'ਚ ਸਾਨੂੰ ਬੜੀ ਖੁਸ਼ੀ ਹੈ ਕਿ ਸ਼ਿਵਰਾਜ ਜੀ ਸਾਡਾ ਬਹੁਤ ਸਾਥ ਦਿੰਦੇ ਆ। ਜੇ ਕਿਤੇ ਵੀ ਸਾਨੂੰ ਕੋਈ ਦਿੱਕਤ ਆਉਂਦੀ ਹੈ ਪਾਰਟੀ ਵੱਲੋਂ, ਤਾਂ ਅਸੀਂ ਸ਼ਿਵਰਾਜ ਜੀ ਨੂੰ ਕਾਲ ਕਰੀਏ ਤਾਂ ਸ਼ਿਵਰਾਜ ਜੀ 1 ਮਿੰਟ ਤੋਂ ਪਹਿਲਾਂ ਸਾਡੀ ਕਾਲ ਪਿਕ ਕਰਦੇ ਆ। ਤੇ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਜ਼ਿਲ੍ਹਾ ਪ੍ਰਧਾਨ ਜਿਹੜੇ ਲਾਏ ਆ, ਸ਼ਿਵਰਾਜ ਜੀ ਲਾਏ ਆ। ਅਸੀਂ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਗੇ ਜੋ ਯੂਥ ਵਾਸਤੇ ਕਿਹੜੇ ਕਿਹੜੇ ਉਪਰਾਲੇ ਕਰੇ ਜਾ ਰਹੇ ਨੇ?
ਯੂਥ ਸਾਡੇ ਹਲਕੇ 'ਚ MLA madam Neena Mittal ਜੀ ਦੀ ਰਹਿਨਮਾਈ 'ਚ 30 ਪਲੇਗਰਾਊਂਡ ਆਏ ਆ, ਜੋ ਕਿ ਪੂਰੇ ਹਲਕੇ ਦੇ ਵਿੱਚ ਬਣਦੇ ਆ ਅਲੱਗ-ਅਲੱਗ ਪਿੰਡਾਂ 'ਚ, ਤੇ ਜਲਦੀ ਯੂਥ ਕਿੱਟਾਂ ਆ ਰਹੀਆਂ, ਜਿਹੜੀ ਕਿ ਅਸੀਂ ਪਿੰਡਾਂ ਦੇ ਵਿੱਚ ਪ੍ਰੋਵਾਈਡ ਕਰਾਵਾਂਗੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।